ਭਾਈ ਦਇਆ ਸਿੰਘ ਚੈਰੀਟੇਬਲ ਟਰੱਸਟ ਸਮੂਹ ਜੱਥਾ ਗੁਰਦੁਆਰਾ ਯਾਦਗਰ ਰਾੜਾ ਸਾਹਿਬ ਜਰਗ ਵਿਖੇ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ਼ ਬਹਾਦਰ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਦੀਵਾਨ ਸਜਾਏ ਜਾਣਗੇ। ਸੰਗਤਾਂ ਨੂੰ ਗੁਰਬਾਣੀ ਦੁਆਰਾ ਨਿਹਾਲ ਕਰਨ ਪਹੁੰਚੇ ਪ੍ਰਸਿੱਧ ਕੀਰਤਨੀ ਭਾਈ ਜਸਪਾਲ ਸਿੰਘ ਜੀ ਯੂ ਐਸ ਦੇ ਆਉਣ ਤੇ ਨਿੱਘਾ ਸਵਾਗਤ ਕੀਤਾ। ਇਸ ਮੌਕੇ ਸਮੂਹ ਇਲਾਕੇ ਦੀਆਂ ਸੰਗਤਾਂ ਅਤੇ ਹੋਰ ਸੰਗਤਾਂ ਹਾਜ਼ਰ ਸਨ। ਮੀਡੀਆ ਨਾਲ ਗੱਲਬਾਤ ਕਰਦਿਆਂ ਮੁੱਖ ਸੇਵਾਦਾਰ ਸੰਤ ਬਾਬਾ ਭੁਪਿੰਦਰ ਸਿੰਘ ਜੀ ਨੇ ਸੰਗਤਾਂ ਨੂੰ ਦੀਵਾਨ ਤੇ ਆਉਣ ਦਾ ਦਿੱਤਾ ਸੱਦਾ। ਜੇਕਰ ਸਾਡੇ ਪੀਟੀ ਨਿਊਜ਼ ਪੰਜਾਬ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ। Amar News ਦੇ ਨਾਲ ਲਵਪ੍ਰੀਤ ਸਿੰਘ ਲੱਭੀ ਦੀ ਵਿਸ਼ੇਸ਼ ਰਿਪੋਰਟ।
ਮਹਾਰਾਜ ਜੀ ਹਿੰਦ ਦੀ ਚਾਦਰ, ਸੱਚੇ ਪਾਤਸ਼ਾਹ ਜਿਨ੍ਹਾਂ ਦਾ ਤਿੰਨ ਸੌ ਪੰਜਾਹਵਾਂ ਸ਼ਹੀਦੀ ਗੁਰਪੁਰਬ ਅੱਜ ਤੋਂ ਸੰਗਤਾਂ ਮਨਾ ਰਹੀਆਂ ਨੇ ਗੁਰਦੁਆਰਾ ਅਜਾਇਬ ਸਾਹਿਬ ਵਿਖੇ। ਹੋਰ ਵੀ ਸੋਨੇ ਤੇ ਸੁਹਾਗੇ ਵਾਲੀ ਗੱਲ, ਮਹਾਨ ਵਿਦਵਾਨ, ਨਾਮ ਦੇ ਰਸੀਏ, ਬਾਣੀ ਦੇ ਰਸੀਏ ਬਾਬਾ ਜਸਪਾਲ ਸਿੰਘ ਜੀ, ਜਿਨ੍ਹਾਂ ਨੇ ਤਸ਼ਰੀਫ ਲਿਆਂਦੀ। ਅੱਜ ਬੜੇ ਸੰਗਤਾਂ ਨੂੰ ਬੜਾ ਚਾਅ ਹੈ ਕੀਰਤਨ ਸੁਣਨ ਦਾ ਔਰ ਦਰਸ਼ਨ ਕਰਨ ਦਾ, ਕਿਉਂਕਿ ਮਹਾਰਾਜ ਦੀਆਂ ਬਖਸ਼ੀਆਂ ਹੋਈਆਂ ਰੂਹਾਂ ਬੜੇ ਮਹਾਰਾਜ ਦੀਆਂ, ਉਹਨਾਂ ਦੀ ਮਹਾਰਾਜ ਬਚਨ ਹੈ ਨਾ, ਅੰਮ੍ਰਿਤ ਦ੍ਰਿਸ਼ਟ ਪੇਖੈ ਹੋਏ ਸੰਤ। ਉਹਨਾਂ ਦੀ ਦ੍ਰਿਸ਼ਟੀ ਐਸੀ ਸੀ, ਸਾਰੀ ਦੁਨੀਆ ਨੂੰ ਸੰਤ ਬਣਾ ਸਕਦੇ ਸਨ। ਤੇ ਉਹ ਦ੍ਰਿਸ਼ਟੀ ਪਈ ਤੇ ਜੀਵਨ ਬਦਲ ਗਿਆ, ਬਾਬਾ ਜੀ ਦਾ ਵੀ, ਸਾਡਾ ਵੀ। ਤੇ ਉਹੀ ਉਹਨਾਂ ਦੀਆਂ ਮੌਜਾਂ, ਬੜੇ ਸਮੇਂ ਬਾਅਦ, ਪੰਜਾਹ ਸਾਲ ਬਾਅਦ ਮੇਲ ਹੋਇਆ ਤੇ ਮਹਾਰਾਜ ਨੇ ਕਿਰਪਾ ਕੀਤੀ। ਸੰਗਤਾਂ ਨੂੰ ਇਹੀ ਬੇਨਤੀ ਹੈ, ਵੱਧ ਤੋਂ ਵੱਧ ਆਪਾਂ ਲਾਹਾ ਲਈਏ ਕੀਰਤਨ ਦਾ ਸੰਗਤਾਂ ਨੂੰ, ਕਿਉਂਕਿ ਸਾਧਨ ਬੜੇ ਹਨ ਮੀਡੀਆ ਰਾਹੀਂ, ਫੋਨਾਂ ਰਾਹੀਂ, ਕਿਉਂਕਿ ਗੁਰੂ ਤੇਗ ਬਹਾਦਰ ਮਹਾਰਾਜ ਦਾ ਵੱਡਾ ਜੋ ਮਹਾਰਾਜ ਕਲਗੀਧਰ ਪਾਤਸ਼ਾਹ ਬਚਨ ਹੈ, ਕੀਨੋ ਵੱਡੋ ਕਲੂ ਮੈਂ ਸਾਕਾ, ਉਹ ਸਾਕਾ ਜੋ ਹੋਰ ਕੋਈ ਨਹੀਂ ਕਰ ਸਕਿਆ ਨਾ ਕਰ ਸਕੇ, ਉਹਨਾਂ ਦਾ ਆਪਾਂ ਗੁਰਪੁਰਬ ਮਨਾਉਣਾ ਹੈ। ਤੇ ਸੰਗਤਾਂ ਜਿੱਥੇ ਜਿੱਥੇ ਵੀ ਮੇਰੀ ਆਵਾਜ਼ ਸੁਣਦੀਆਂ ਨੇ, ਸਾਰੇ ਕੰਮ ਛੱਡ ਕੇ, ਕੰਮ ਤਾਂ ਪਿਆਰੇ ਹੋ ਹੀ ਜਾਣਾ ਹੈ, ਕੰਮ ਕਰਦੇ ਬਥੇਰੇ ਚਲੇ ਗਏ, ਕਰ ਕਰ ਥੱਕੇ ਬੜੇ ਵਡੇਰੇ, ਪਰ ਇਹ ਨਾ ਕੀਏ ਕਾਜ ਮਾਇਆ ਪੂਰੀ।
ਵਾਹ
ਮਾਇਆ ਦੇ ਕੰਮ ਕਦੇ ਪੂਰੇ ਨਹੀਂ ਹੁੰਦੇ ਕਿ ਮਾਇਆ ਅਧੂਰੀ ਹੈ, ਉਹਦੇ ਕੰਮ ਵੀ ਅਧੂਰੇ ਹਨ। ਗੁਰੂ ਹੈ ਪੂਰਾ, ਪੂਰੇ ਕਾ ਕੀਆ ਸਭ ਕੁਝ ਪੂਰਾ, ਘੱਟ ਵੱਧ ਕੁਛ ਨਾ ਹੈ। ਪੂਰੇ ਗੁਰੂ ਦੇ ਚਰਨੀ ਲੱਗੀਏ, ਦੁਨੀਆ ਦੇ ਧੰਦਿਆਂ ਨੂੰ ਛੱਡ ਕੇ ਆਉਣਾ ਪਵੇਗਾ। ਇਹ ਤਾਂ ਹੁੰਦੇ ਹੀ ਰਹਿਣੇ ਨੇ, ਪਰ ਜੇ ਆਪਾਂ ਮਹਾਰਾਜ ਦੀਆਂ ਖੁਸ਼ੀਆਂ ਲੈ ਲਈਆਂ ਨਾ, ਪਾਤਸ਼ਾਹ ਦਾ ਹੀ ਵਚਨ ਹੈ, ਤੇਗ ਬਹਾਦਰ ਸਿਮਰੀਐ ਘਰ ਨੌ ਨਿਧ ਆਵੈ ਧਾਇ। ਨੌ ਨਿਧੀਆਂ ਅਠਾਰਾਂ ਸਿੱਧੀਆਂ ਤੁਹਾਡੇ ਪੈਰਾਂ 'ਚ ਰੁਲਦੀਆਂ ਫਿਰਨਗੀਆਂ, ਜੇ ਸੱਚੇ ਪਾਤਸ਼ਾਹ ਦੀ ਕਿਰਪਾ ਹੋ ਜੇ ਤਾਂ ਹੋਊਗੀ। ਜਦੋਂ ਆਪਾਂ ਉਹਨਾਂ ਦੇ ਚਰਨਾਂ ਵਿੱਚ, ਉਹਨਾਂ ਦੀ ਯਾਦ ਵਿੱਚ ਦੋ ਤਿੰਨ ਦਿਨ ਗੁਣ ਗਾਵਾਂਗੇ, ਉਹਨਾਂ ਦੇ ਗੁਣ ਗਾਉਂਦਿਆਂ ਹੀ ਆਪਣਾ ਇਹ ਜਨਮ ਸਫਲਾ ਹੋਣਾ ਹੈ। ਸਭ ਨੂੰ ਬੇਨਤੀ ਹੈ ਜੋ ਵੀ ਸੁਣਦੇ ਹਨ ਭਾਈ ਮੀਡੀਆ ਰਾਹੀਂ, ਦੋ ਦਿਨ ਜ਼ਰੂਰ, ਤਿੰਨ ਦਿਨ, ਅੱਜ ਦਾ ਰਾਤ ਦਾ ਦੀਵਾਨ ਸੱਤ ਤੋਂ ਦਸ ਵਜੇ ਤੱਕ, ਕੱਲ੍ਹ ਨੂੰ ਫੇਰ ਰਾਤ ਦਾ ਦੀਵਾਨ ਸੱਤ ਤੋਂ ਦਸ ਵਜੇ ਤੱਕ, ਪਰਸੋਂ ਨੂੰ ਫੇਰ ਨਾਲੇ ਛੁੱਟੀ ਹੈ ਨਾਲੇ ਦੁਸਹਿਰਾ ਹੈ। ਪਰਸੋਂ ਨੂੰ ਨੌ ਵਜੇ ਤੋਂ ਬਾਰਾਂ ਇੱਕ ਵਜੇ ਤੱਕ ਦੁਪਹਿਰੇ ਪ੍ਰੋਗਰਾਮ ਹੋਏਗਾ। ਦੁਪਹਿਰੇ ਜਿਨ੍ਹਾਂ ਨੇ ਛੁੱਟੀ ਹੈ ਉਹ ਤਾਂ ਆ ਹੀ ਜਾਣਗੇ, ਰਾਤ ਨੂੰ ਵੀ ਛੁੱਟੀ ਹੁੰਦੀ ਹੈ ਆਪਾਂ ਨੂੰ, ਪਰ ਛੁੱਟੀਆਂ ਦਾ ਸਦਾ ਹੀ ਨਹੀਂ ਜੇ ਮਨ ਵਿੱਚ ਚਾਅ ਹੈ ਮਿਲਾਪ ਦਾ ਉਮਾ, ਜਦੋਂ ਉੱਦਮ ਹੈ, ਚਾਅ ਹੈ ਤੇ ਉੱਦਮ ਵੀ ਹੈ ਨਾਲ, ਫਿਰ ਫਿਰ ਆਪਾਂ ਸਾਰੇ ਕੰਮ ਧੰਦਿਆਂ ਨੂੰ ਛੱਡ ਕੇ ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ, ਅਵਰ ਕਾਜ ਤੇਰਾ ਕਿਤੈ ਨਾ ਕਾਮ।
ਵਾਹ।
ਉਹ ਕੰਮ ਕਿਸੇ ਕੰਮ ਨਹੀਂ ਆਉਣੇ। ਫਿਰ ਕੀ ਕਰੀਏ ਮਹਾਰਾਜ ਜੀ? ਮਿਲ ਸਾਧ ਸੰਗਤ ਭਜ ਕੇਵਲ ਨਾਮ। ਆਓ ਜੁੜੀਏ, ਤਿੰਨ ਦਿਨ ਲਾਹਾ ਲਈਏ। ਸਭ ਦਾ ਧੰਨਵਾਦ ਜੀ, ਮਹਾਂਪੁਰਸ਼ਾਂ ਦੇ ਆਉਣ ਦਾ, ਬਾਬਾ ਜੀ ਦੇ ਆਉਣ ਦਾ ਬਹੁਤ ਬਹੁਤ ਧੰਨਵਾਦ। ਫਤਿਹ ਬੁਲਾਓ ਜੀ, ਵਾਹਿਗੁਰੂ ਜੀ ਕਾ ਖਾਲਸਾ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਆਪਣੇ ਆਪ ਨੂੰ ਇਸ ਜਗਤ ਵਿੱਚ ਇਤਨਾ ਭਾਗਸ਼ਾਲੀ ਸਮਝਦਾ ਜਿਸ ਨੂੰ ਲਫ਼ਜ਼ਾਂ 'ਚ ਬਿਆਨ ਨਹੀਂ ਕਰ ਸਕਦਾ। ਮੈਨੂੰ ਅੱਜ ਪਰਮ ਪੂਜੀਏ ਸੱਚੇ ਪਾਤਸ਼ਾਹ ਗਰੀਬ ਨਿਵਾਜ਼ ਸੰਤ ਮਹਾਰਾਜ ਬਾਬਾ ਭੁਪਿੰਦਰ ਸਿੰਘ ਜੀ ਜਰਗ ਵਾਲਿਆਂ ਦੇ ਇਸ ਸਥਾਨ ਤੇ ਆਉਣ ਦਾ ਔਰ ਅਗਲੇ ਤਿੰਨ ਦਿਨ ਦੀਵਾਨਾਂ ਦੇ ਵਿੱਚ ਹਾਜ਼ਰੀ ਭਰਨ ਦਾ ਮੌਕਾ ਮਿਲਿਆ। ਵੱਡੇ ਸੰਤ ਮਹਾਰਾਜ ਸੰਤ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਜਦੋਂ ਉੱਨੀ ਸੌ ਚੁਹੱਤਰ ਦੇ ਵਿੱਚ ਇੰਗਲੈਂਡ ਆਏ ਸੀ, ਉਦੋਂ ਦਾਸ ਨੂੰ ਮਹਾਰਾਜ ਜੀ ਦੇ ਵੀ ਸੰਤ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਜਰਗ ਵਾਲੇ ਇਹਨਾਂ ਦੇ ਦਰਸ਼ਨ ਦਰਸ਼ਨ ਕੀ ਹੋਏ, ਬਸ ਸਮਝ ਲਓ ਐਸੇ ਦਰਸ਼ਨ ਹੋਏ ਜਿਵੇਂ ਕਿ ਅਨੰਤ ਜਨਮਾਂ ਦੇ ਵਿਛੜੇ ਮਿਲੇ। ਤੋ ਇਹਨਾਂ ਦੇ ਪ੍ਰਤੀ ਜੋ ਦਾਸ ਦੇ ਦਿਲ 'ਚ ਸ਼ਰਧਾ ਹੈ, ਪ੍ਰੇਮ ਹੈ, ਉਹ ਸ਼ਬਦਾਂ 'ਚ ਤਾਂ ਨਹੀਂ ਕਹੀ ਜਾ ਸਕਦੀ। ਔਰ ਮੈਂ ਆਪ ਜੀ ਦੇ ਦਰ ਦਾ ਕੀਰਤਨੀਆ, ਕੀਰਤਨ ਦੀ ਦਾਤ ਮੈਨੂੰ ਵੱਡੇ ਮਹਾਰਾਜ ਨੇ ਬਖਸ਼ੀ ਸੀ। ਔਰ ਮੇਰੇ ਲਈ ਬਾਬਾ ਜੀ ਜਰਗ ਵਾਲੇ ਔਰ ਵੱਡੇ ਮਹਾਰਾਜ ਜੀ ਕੋਈ ਫਰਕ ਨਹੀਂ, ਅਭੇਦ ਨੇ, ਇੱਕੋ ਹੀ ਨੇ। ਤੋ ਮੈਨੂੰ ਚਰਨ ਪਰਸਨ ਦਾ ਮੌਕਾ ਮਿਲਿਆ ਤਾਂ ਕਿ ਇੱਥੋਂ ਬਾਬਾ ਜੀ ਤੋਂ ਅਸੀਸਾਂ, ਆਸ਼ੀਰਵਾਦਾਂ, ਇਹਨਾਂ ਦੀਆਂ ਮਿਹਰਾਂ ਲੈ ਕੇ ਜਾਵਾਂ ਔਰ ਇਹਨਾਂ ਦੇ ਦਰ ਦਾ ਕੀਰਤਨੀਆਂ ਰਹਿੰਦਿਆਂ ਰਹਿੰਦਿਆਂ ਹੀ ਇਸ ਜਗਤ ਤੋਂ ਅਲਵਿਦਾ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।